ਮੰਦਭਾਗੀ ਘਟਨਾ ਜੀ, ਮੇਰਾ ਇਕੱਲਾ ਹੀ ਬੇਟਾ ਸੀਗਾ, ਉਹੀ ਦੁਨੀਆ ਤੋਂ ਚਲਿਆ ਗਿਆ। ਮੇਰੀ ਤਾਂ ਆਹੀ ਮੰਗ ਹੈ ਵੀ ਮੈਨੂੰ ਮੇਰਾ ਪੋਤਾ ਮਿਲ ਜੇ, ਸਾਡੀ ਆਤਮਾ ਠੰਡੀ ਹੋ ਜੇ, ਮੇਰੇ ਪੋਤਾ ਮਿਲ ਗਿਆ। ਮੈਂ ਨੂੰਹ ਨੂੰ ਧੀ ਬਣਾਇਆ ਸੀ, ਪਰ ਉਹ ਬਣੀ ਨਹੀਂ ਮੇਰੀ ਧੀ। ਉਹਨੇ ਮੈਨੂੰ ਮੰਮੀ ਨਹੀਂ ਕਹਿ ਕੇ ਦਿੱਤਾ, ਮੈਂ ਉਹਨੂੰ ਪੁੱਤ ਪੁੱਤ ਕਰਦੀ ਤੀ, ਮੈਨੂੰ ਮੰਮੀ ਉਹਨੇ ਇੱਕ ਦਿਨ ਨਹੀਂ ਕਹਿ ਕੇ ਦੇਖਿਆ। ਮੇਰੀ ਤਾਂ ਆਹੀ ਮੰਗ ਹੈ ਬਸ, ਸਾਡਾ ਘਰ ਲੁੱਟਿਆ ਪੱਟਿਆ ਗਿਆ, ਇੱਕ ਪੁੱਤ ਤੀ ਮੇਰੇ, ਉਹੀ ਦੁਨੀਆ ਤੋਂ ਚਲਿਆ ਗਿਆ, ਸਾਨੂੰ ਸਾਡਾ ਪੋਤਾ ਮਿਲ ਜੇ, ਆਹੀ ਮੰਗ ਹੈ ਸਾਡੀ। ਝੂਠੇ ਪਰਚੇ ਜੀ ਵਾਧੂ, ਬਸ ਐਵੇਂ ਹੀ ਫਾਲਤੂ ਪਰਚੇ ਕਰਾਏ ਗਏ ਨੇ।
ਤਿੰਨ ਪਰਚੇ ਕਰਾਤੇ ਸਾਡੇ, ਸਾਡੇ ਸਾਰੇ ਪਰਿਵਾਰ ਦਾ ਸਾਡਾ ਨਾਂ ਰੱਖਤਾ। ਇਹੀ ਜਿਹੀ ਤਾਂ ਕੋਈ ਕਾਰਨ ਹੈ ਹੀ ਨਹੀਂ ਸੀ। ਵਧੀਆ ਹੱਸਦੀ ਖੇਡਦੀ ਘਰੋਂ ਗਈ ਤੀ, ਉੱਥੇ ਜਾ ਕੇ ਸਾਡੇ ਤੇ ਐਡੇ ਐਡੇ ਇਲਜ਼ਾਮ ਲਾਤੇ ਉਹਨੇ। ਸਾਡੀ ਤਾਂ ਆਹੀ ਮੰਗ ਆ, ਸਾਨੂੰ ਸਾਡਾ ਘਰ ਪੱਟਿਆ ਗਿਆ, ਸਾਡੇ ਕੋਲ ਕੁਛ ਨਹੀਂ ਰਿਹਾ ਹੋਰ, ਜਮਾਂ ਖਾਲੀ ਹੋ ਗਏ। ਸਾਨੂੰ ਆਹੀ ਇੱਕੋ ਹੀ ਸਹਾਰਾ ਸਾਡਾ ਹੁਣ ਸਾਡਾ ਪੋਤਾ ਸਾਡੇ ਕੋਲੇ, ਵੀ ਸਾਡੇ ਕੋਲੇ ਆ ਜੇ। ਉਹਨਾਂ ਤੇ ਗ੍ਰਿਫਤਾਰੀ ਹੋਵੇ ਉਹਨਾਂ ਦੀ, ਜਿਹੜਾ ਉਹਨਾਂ ਨੇ ਪਾਪ ਕਮਾਇਆ, ਮੇਰਾ ਪੁੱਤ ਗਵਾਇਆ ਸੋਨੇ ਵਰਗਾ, ਉਹਨਾਂ ਨੂੰ ਉਹੀ ਸਜ਼ਾ ਮਿਲੇ ਉਹਨਾਂ ਦੀ। ਮੇਰਾ ਪੁੱਤ ਤੜਫਦਾ ਗਿਆ ਦੁਨੀਆ ਤੋਂ। ਸਾਰਾ ਦਿਨ ਮੇਰਾ ਪੁੱਤ ਫੋਨ ਕਰਦਾ ਸੀ ਵੀ ਆ ਜਾ, ਆ ਜਾ, ਕਿਸੇ ਹਿਸਾਬ 'ਚ ਨਹੀਂ ਆਈ। ਪਰ ਉਹਦੀ ਜਿਹੜੀ ਬਹੂ ਦੀ ਮਾਂ ਸੀ, ਉਹ ਕਿਸੇ ਹਿਸਾਬ 'ਚ ਆਉਂਦੀ ਨਹੀਂ ਤੀ। ਮੈਂ ਵੀ ਬਹੁਤ ਹਾੜੇ ਕੱਢੇ, ਚੋਰੀਓਂ ਵੀ ਜਾਂਦੀ ਰਹੀ ਹਾਂ, ਮੈਂ ਮਿਲਦੀ ਰਹੀ ਹਾਂ ਉਹਦੇ ਪੋਤੇ ਨੂੰ ਵੀ ਜੇ ਮੇਰਾ ਪੋਤਾ ਘਰੇ ਆ ਜੇ, ਪਰ ਉਹਨੇ ਕਿਸੇ ਹਿਸਾਬ 'ਚ ਆਈ ਨਹੀਂ ਉਹ। ਆਈ ਨਹੀਂ, ਉਹਨੇ ਕਿਹਾ ਵੀ ਹਾਂ ਮਾਂ ਮੈਂ ਆਊਂਗੀ। ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲੇ, ਜਿਹੀ ਜੀ ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਤਾਂ ਮੌਤ ਦੀ ਸਜ਼ਾ ਮਿਲ ਗਈ, ਉਹਨਾਂ ਨੂੰ ਜਿਹੀ ਜੀ ਬਣਦੀ ਹੈ ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਮੇਰਾ ਪੋਤਾ ਮੇਰਾ ਘਰੇ ਆ ਜੇ, ਮੇਰੀ ਤਾਂ ਆਹੀ ਮੰਗ ਹੈ। ਕੋਈ ਅਸੀਂ ਦਾਜ ਦਹੇਜ ਨਹੀਂ ਮੰਗਦੇ ਤੇ ਤੋਂ, ਕੁਛ ਨਹੀਂ ਮੰਗਦੇ ਤੀ, ਸਾਰਾ ਕੁਛ ਲੋਟ ਸੀ ਵਧੀਆ, ਬਸ ਊਂ ਝੂਠੇ ਪਰਚੇ ਕਰਾਏ ਗਏ ਨੇ ਸਾਡੇ ਤੇ। ਫਿਰ 2-4 ਦਿਨ ਹੋ ਗਏ, ਅਸੀਂ ਨੇ ਹੁਣ ਗੱਲ ਵੀ ਤੋਰ ਲਈ ਵੀ ਚੱਲ ਜੇ ਤੂੰ ਨਿਬੜ ਜਾ ਕਿਸੇ ਲੋਟ ਆ, ਸਾਥੋਂ ਉਹਨਾਂ ਨੇ 20 ਲੱਖ ਦੀ ਮੰਗ ਮੰਗ ਲਈ। ਅਸੀਂ ਹੁਣ 1.5 ਕਿੱਲਾ ਸਾਡੇ ਕੋਲ ਵਾਹਣ ਦਾ ਹੈ। ਤੁਸੀਂ ਦੱਸੋ ਵੀ 1.5 ਕਿੱਲੇ ਵਾਲੇ ਵਾਹਣ ਦੇ ਤੇ ਕਹਿੰਦੇ ਅਸੀਂ ਨੇ 20 ਲੱਖ ਰੁਪਈਆ ਵਿਆਹ ਤੇ ਲਾਇਆ ਤੀ, ਵੀ 1.5 ਕਿੱਲੇ ਤੇ ਕੋਈ 20 ਲੱਖ ਲਾ ਦੂਗਾ ਵਿਆਹ ਤੇ? ਆਪ ਆਪ ਹੀ ਸਮਝਦਾਰ ਆ ਵੀ ਕੋਈ 20 ਲੱਖ ਕੋਈ ਨਹੀਂ ਲਾ ਸਕਦਾ। ਜੇ ਕੋਈ ਨੇ 20 ਕੁ ਲੱਖ ਲਾਉਣਾ, ਅਗਲਾ 20 ਕਿੱਲੇ ਭਾਲੂਗਾ। ਸਾਡੇ 1.5 ਕਿੱਲੇ ਤੋਂ ਉਹਨਾਂ ਨੇ 20 ਲੱਖ ਕਿਵੇਂ ਲਾਤਾ? ਜਦੋਂ 20 ਲੱਖ ਰੁਪਈਆ ਮੰਗ ਲਿਆ ਮੇਰੇ ਪੁੱਤ ਤੋਂ, ਮੇਰੇ ਪੁੱਤ ਨੇ ਉਹਦੀ ਖੁਦਕੁਸ਼ੀ ਕਰ ਲਈ ਆਪਦੀ। ਉਹਨੇ ਆਪਦਾ ਜੀਵਨ ਲੀਲਾ ਖਤਮ ਕਰ ਲਈ। ਬਸ ਇੰਨਾ ਹਰਖਿਆ ਹੋਇਆ ਸੀ ਉਹ ਵੀ ਮੇਰੇ ਕੋਲੇ ਕੋਈ ਹੱਲ ਨਹੀਂ, ਮੈਂ 20 ਲੱਖ ਕਿੱਥੋਂ ਦੇਊਂਗਾ, 1.5 ਕਿੱਲਾ ਮੇਰੇ ਕੋਲੇ ਵਾਹਣ ਦਾ ਹੈ। ਬਸ ਮੈਂ ਤਾਂ ਮੈਨੂੰ ਮੇਰਾ ਪੋਤਾ ਮਿਲ ਜੇ, ਮੇਰੀ ਆਤਮਾ ਠੰਡੀ ਹੋ ਜੇ। ਵੀਡੀਓ ਬਣਾ ਕੇ ਗਿਆ, ਦੋਨੇ ਮਾਵਾਂ ਧੀਆਂ ਦਾ ਨਾਂ ਲੈ ਕੇ ਗਏ, ਸਹੁਰੇ ਦਾ ਨਾਂ ਨਹੀਂ ਲੈਤਾ। ਸਹੁਰਾ ਵਿੱਚ ਵਿਚਾਰੇ ਆਉਂਦਾ ਨਹੀਂ ਸੀ ਵਿਚਾਰਾ, ਸਹੁਰਾ ਭਗਤ ਬੰਦਾ ਸੀ, ਸਾਲਾ ਵੀ ਭਗਤ ਸੀਗਾ। ਬਸ ਦੋਨੇ ਮਾਵਾਂ ਧੀਆਂ ਤੇ ਕਾਰਵਾਈ ਹੋਵੇ, ਅਸੀਂ ਉਹਨਾਂ ਦੇ ਨਾਂ ਧਰਾਂਗੇ। ਮੇਰਾ ਪੁੱਤ ਵੀ ਧਰ ਕੇ ਗਿਆ ਤੇ ਮੈਂ ਵੀ ਕਹਿੰਦੀ ਹਾਂ, ਮੁੰਡਾ ਵੀਡੀਓ ਬਣਾ ਕੇ ਗਿਆ ਹੈਗਾ। ਤੇ ਬਸ ਆਹੀ ਬੇਨਤੀ, ਮੇਰਾ ਪੋਤਾ ਮਿਲ ਜੇ ਮੈਨੂੰ, ਮੇਰੀ ਆਤਮਾ ਠੰਡੀ ਹੋ ਜੇ। ਓਨਾ ਚਿਰ ਮੇਰੇ ਕਾਲਜੇ ਦੀ ਅੱਗ ਨਹੀਂ ਬੁਝਦੀ ਜਿੰਨਾ ਚਿਰ ਮੇਰਾ ਪੋਤਾ ਨਹੀਂ ਮੈਨੂੰ ਮਿਲਦਾ। ਸਾਡਾ ਇੱਕੋ ਇੱਕੋ ਸਹਾਰਾ ਰਹਿ ਗਿਆ ਉਹੀ। ਜੇ ਸਾਨੂੰ ਸਾਡਾ ਫਤਿਹ ਮਿਲ ਗਿਆ ਸਾਨੂੰ, ਤਾਂ ਸਾਡੀ ਜ਼ਿੰਦਗੀ ਹੈਗੀ ਹੈ ਗਾਹਾਂ, ਨਹੀਂ ਬਸ ਸਾਡੀ ਜ਼ਿੰਦਗੀ ਵੀ ਖਤਮ ਹੈ, ਅਸੀਂ ਵੀ ਖਤਮ ਆ ਬਸ ਇਹ ਤੋਂ ਬਾਅਦ ਆਹੀ ਬਸ।
ਬਲੌਰ ਸਿੰਘ ਨਾਮ ਹੈ ਜੀ ਮੇਰਾ, ਪਿੰਡ ਫਤਿਹਗੜ੍ਹ ਛੰਨਾ ਜੀ। ਮੇਰੇ ਬੇਟਾ ਵਿਆਹਿਆ ਸੀ ਜੀ ਮੀਮਸੇ, ਉਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਜੀ 2020 ਤੋਂ ਲਾ ਕੇ ਜੀ। ਉਹ ਪਰੇਸ਼ਾਨੀ ਕਰਕੇ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ।
ਉਹਨਾਂ ਨੇ 20 ਲੱਖ ਦੇ ਸੀ ਪੰਚਾਇਤਾਂ ਬਹਾਈਆਂ ਬਹੁਤ ਵਾਰੀ, ਉਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ ਜੀ। ਜਿਹੜੇ ਮੇਰੀ ਨੂੰਹ ਦੀ ਮਾਂ ਗੀ, ਉਹਨੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ। 20 ਲੱਖ ਰੁਪਏ ਦੀ ਮੰਗ ਕਰਦੇ ਸੀ ਸਾਥੋਂ ਜੀ, 1.5 ਕਿੱਲਾ ਸਾਡੇ ਕੋਲ ਵਾਹਣ ਦਾ ਜੀ। ਅਸੀਂ 20 ਲੱਖ ਦੇ ਉਸ ਕਾਰਨ ਮੇਰਾ ਬੇਟਾ ਦੁਨੀਆ ਤੋਂ ਚਲਿਆ ਗਿਆ ਜੀ। ਮੈਂ ਕਿੱਥੋਂ ਦੇਊਂਗਾ 1.5 ਕਿੱਲਾ ਮੇਰੇ ਕੋਲ ਵਾਹਣ ਦਾ? ਇਸ ਕਰਕੇ ਸਾਨੂੰ ਬਹੁਤ ਪਰੇਸ਼ਾਨ ਕਰਿਆ ਜੀ। ਅਸੀਂ ਮੰਗ ਕਰਦੇ ਜੀ, ਮੇਰਾ ਪੋਤੇ ਨੂੰ ਵੀ ਖਤਰਾ ਜੀ, ਮੇਰਾ ਪੋਤਾ ਮੈਨੂੰ ਮਿਲ ਜੇ, ਮੇਰਾ ਅੱਧਾ ਦੁੱਖ ਹੋ ਜੇ ਜੀ। ਵੀ ਮੇਰਾ ਪੋਤਾ ਮੈਨੂੰ ਮਿਲ ਜੇ, ਪੋਤਾ ਮੇਰਾ ਚਲਿਆ ਗਿਆ ਜੀ ਮੇਰੇ ਕੋਲੋਂ। ਮੇਰੇ ਪੋਤੇ ਨੂੰ ਵੀ ਖਤਰਾ ਜੀ, ਪੋਤਾ ਵੀ ਨਾ ਚਲਿਆ ਜਾਵੇ ਕਿਤੇ। ਜੇ ਸਾਨੂੰ ਮਿਲ ਜੇ, ਅਸੀਂ ਪਾਲ ਪਲੋਸਣ ਕਰੀਏ ਜੀ, ਇਹਨੂੰ ਪੜ੍ਹਾਈਏ ਲਿਖਾਈਏ ਜੀ, ਸਾਡੀ ਆਤਮਾ ਠੰਡੀ ਹੋਏ ਜੀ। ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਆ ਜੀ। ਮੇਰਾ ਇਕੱਲਾ ਬੇਟਾ ਸੀ ਜੀ, ਉਹ ਪਰੇਸ਼ਾਨ ਸੀ ਸਹੁਰਿਆਂ ਕੰਨੀਓਂ ਅਤੇ ਉਹਨੇ ਸਾਡੇ ਸਹੁਰਿਆਂ ਨੇ ਬਹੁਤ ਪਰੇਸ਼ਾਨ ਕਰਿਆ ਜੀ। ਮਤਲਬ ਕਈ ਉਹਨੇ ਤੋਂ ਖੁਦਕੁਸ਼ੀ, ਉਹ ਤੋਂ ਬਾਅਦ ਵੀਡੀਓ ਬਣਾ ਕੇ ਗਿਆ ਜੀ ਅਤੇ ਉਹ ਆਪਦੇ ਘਰ ਵਾਲੇ ਦੇ ਅਤੇ ਆਪਦੀ ਸੱਸ ਦਾ ਨਾਂ ਧਰ ਗਿਆ ਜੀ। ਇਸ ਕਰਕੇ ਉਹ ਆਪ ਖੁਦਕੁਸ਼ੀ ਕਰ ਗਿਆ ਜੀ। ਇਸ ਸਾਨੂੰ ਇਨਸਾਫ ਮਿਲ ਜੇ ਜੀ, ਸਾਡੇ ਪੋਤਾ ਦਾ ਖਤਰਾ ਜੀ ਸਾਨੂੰ, ਵੀ ਸਾਨੂੰ ਸਾਡਾ ਪੋਤਾ ਸਾਨੂੰ ਮਿਲ ਜੇ ਜੀ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ। ਜੋ ਪਿਛਲੇ ਦਿਨਾਂ ਦੇ ਵਿੱਚ ਹੀ ਸਾਡੇ ਪਿੰਡ ਦਾ ਸਾਡਾ ਬੇਟਾ ਗੁਰਦਾਸ ਨੇ ਸਪਰੇਅ ਪੀ ਕੇ, ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕੀਤੀ ਹੈ। ਬਹੁਤ ਮਾੜੀ ਗੱਲ ਹੋਈ ਹੈ। ਉਹਦੇ ਇਨਸਾਫ ਲਈ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਵੀ ਜਿਹੜੇ ਦੋਸ਼ੀ ਉਹਨਾਂ 'ਤੇ ਪਰਚਾ ਦਰਜ ਹੋਇਆ ਮਾਵਾਂ ਧੀਆਂ 'ਤੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਦੋਂ ਪਹਿਲਾਂ ਲਗਾਤਾਰ ਇਹਨਾਂ ਦਾ ਝਗੜਾ ਚੱਲਦਾ ਆ ਰਿਹਾ ਸੀ। ਪੰਚਾਇਤਾਂ ਪਈਆਂ, ਰਿਸ਼ਤੇਦਾਰ ਪਏ, ਜਥੇਬੰਦੀ ਵੀ ਗਈ, ਸੰਗਰੂਰ ਦੀ ਟੀਮ ਵੀ ਗਈ। ਬਹੁਤ ਸਮਝਾਇਆ ਸੀ, ਘਰੇ ਜਾ ਕੇ 4-5 ਘੰਟੇ ਲਾ ਕੇ ਆਏ ਹਾਂ ਵੀ ਚੰਗਾ ਹੁੰਦਾ ਆਪਦੇ ਘਰੇ, ਧੀਆਂ ਕਿਸੇ ਦੇ ਘਰੇ ਨਹੀਂ ਸੋਹਣੀਆਂ ਹੁੰਦੀਆਂ ਆਪਦੇ, ਆਖਰ ਨੂੰ ਘਰੇ ਜਾਣਾ ਹੀ ਪੈਂਦਾ ਆਪਦੇ। ਪਰ ਉਹਦੀ ਜਿਹੜੀ ਮਾਤਾ ਸੀ ਉਹ ਨਹੀਂ ਮੰਨੀ, ਉਹ ਕਹਿੰਦੀ ਸੀ ਮੈਂ ਇੱਥੇ ਕੋਠੀ ਪਾ ਕੇ ਰੱਖੂੰਗੀ। ਇਹਨਾਂ ਦੇ ਇੱਕੋ ਹੀ ਬੇਟਾ ਸੀ, ਘਰੇ ਬਹੁਤ ਵਧੀਆ ਪਰਿਵਾਰ ਹੈ, ਵਧੀਆ ਚੱਲ ਰਿਹਾ ਸੀ ਗੁਜ਼ਾਰਾ ਇਹਨਾਂ ਦਾ, 1.5 ਕਿੱਲਾ ਵਾਹਣ ਦਾ ਇਹਨਾਂ ਕੋਲੇ। ਉਹ ਸਮਝਾਉਣ ਦੇ ਬਾਵਜੂਦ ਵੀ ਕਿਸੇ ਸਮਝ 'ਤੇ ਨਹੀਂ ਆਈ ਮਾਤਾ। ਸੋ ਲਗਾਤਾਰ ਉਹਨਾਂ ਨੂੰ ਟਾਰਚ ਕੀਤਾ ਜਾ ਰਿਹਾ ਸੀ। ਇਸ ਕਰਕੇ ਹੁਣ ਸਾਨੂੰ ਪਤਾ ਲੱਗਿਆ ਪਰਿਵਾਰ ਤੋਂ ਵੀ ਪਿਛਲੇ ਦਿਨਾਂ ਦੇ ਵਿੱਚ ਕੋਈ ਇਹਨਾਂ ਦਾ ਕੋਈ ਅੱਡ ਬੈਠਕ ਹੋਈ ਸੀ, ਕੋਈ ਪੰਚਾਇਤ ਹੋਈ ਸੀ, ਕੋਈ ਹੋਰ ਬੰਦਿਆਂ ਨੂੰ ਪਾ ਕੇ ਵਿੱਚ। ਉਹ ਕਹਿੰਦੇ ਸੀ ਸਾਨੂੰ 20-25 ਲੱਖ ਰੁਪਈਆ ਦਿਓ ਜਾਂ ਸਾਡੇ ਜ਼ਮੀਨ ਅੱਧੀ ਨੌ ਕਰਾਓ। ਕਹਿੰਦੀ ਬੇਟਾ ਮੈਂ ਫੇਰ ਵੀ ਨਹੀਂ ਦੇਣਾ। ਜਾਣੀ ਸਿਉਣੇ ਵਰਗਾ ਪੁੱਤ ਇੱਕ ਤਾਂ ਚਲਾ ਗਿਆ ਘਰੋਂ, ਇੱਕ 9 ਸਾਲ ਦੀ ਉਮਰ ਹੋਣ ਵਾਲੀ ਹੈ ਮੁੰਡੇ ਨੂੰ, 8ਵਾਂ ਪੂਰਾ ਹੋ ਕੇ ਉਹ ਵਿੱਚ ਉਹਨਾਂ ਕੋਲੇ ਹੈ। ਉਹਨਾਂ ਦੀ ਗ੍ਰਿਫਤਾਰੀ ਬਾਰੇ ਮੰਗ ਹੈ ਸਾਡੀ, ਕੇਸ ਦਰਜ ਹੋਇਆ ਉਹਨਾਂ ਦੇ ਉੱਤੇ। ਸੋ ਇਹ ਲਗਾਤਾਰ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਇਹ ਮੰਦਭਾਗੀਆਂ ਗੱਲਾਂ ਨੇ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤਾਂ ਹਮੇਸ਼ਾ ਹੀ ਲੋਕਾਂ ਨੂੰ ਸਮਝਾਉਂਦੀ ਹੈ, ਸਾਡੀਆਂ ਚਾਹੇ ਧੀਆਂ ਨੇ ਚਾਹੇ ਕੁੜੀਆਂ ਨੇ, ਵੀ ਆਪਦੇ ਘਰੇ ਸਹੁਰਿਆਂ ਦੇ ਘਰੇ ਠੀਕ ਹੁੰਦਾ। ਸੋ ਠੀਕ ਆ, ਸਾਡੀ ਉਹ ਭੈਣ ਉਹਦੀ ਜਿਹੜੀ ਮਾਂ ਸੀ ਉਹ ਕੁੜੀ ਦੀ, ਉਹ ਨਹੀਂ ਸਮਝੀ। ਦੇਖੋ ਘਟਨਾ ਕਿੱਡੀ ਵਾਪਰ ਗਈ, ਇੱਕ ਸਿਉਣੇ ਵਰਗਾ ਪੁੱਤ ਚਲਾ ਗਿਆ, ਇੱਕੋ ਹੀ ਪੁੱਤ ਸੀ ਇਹਨਾਂ ਦਾ, ਇਕੱਲਾ ਹੀ ਬੇਟਾ ਸੀ, ਗਾਹਾਂ ਪੋਤਾ ਨਹੀਂ ਹੱਥ ਲੱਗ ਰਿਹਾ। ਸੋ ਭੱਜੇ ਹੋਏ ਨੇ ਘਰੋਂ, ਅਧਿਕਾਰੀਆਂ ਨਾਲ ਗੱਲ ਹੋਈ ਹੈ ਵੀ ਅਸੀਂ ਉਹਨੂੰ ਗ੍ਰਿਫਤਾਰ ਕਰ ਰਹੇ ਹਾਂ। ਅੱਜ ਵੀ ਮੈਂ ਗੱਲ ਕੀਤੀ ਹੈ ਵੀ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ, ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਸਾਡੀ ਇਹੀ ਮੰਗ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ। ਸੋ ਸਮਝਣ ਦੇ ਬਾਵਜੂਦ ਵੀ ਉਹ ਸਮਝ ਨਹੀਂ ਸਕੇ, ਸੋ ਫਰਾਰ ਹੋਏ ਹੋਏ ਨੇ। ਸਾਡੀ ਮੰਗ ਹੈ ਜਲਦੀ ਤੋਂ ਜਲਦੀ ਹਲਕਾ ਜਿਹੜਾ ਸਾਡੇ ਥਾਣਾ ਧਨੌਲਾ ਦੇ ਇੰਚਾਰਜ ਨੇ, ਉਹਨਾਂ ਨੂੰ ਬੇਨਤੀ ਕੀਤੀ ਅਸੀਂ ਤੇ ਤੁਹਾਡੇ ਮਾਧਿਅਮ ਰਾਹੀਂ ਵੀ। ਜਾਣ ਬੁੱਝ ਕੇ ਮੈਨੂੰ ਤੰਗ ਕੀਤਾ, ਜਾਣ ਬੁੱਝ ਕੇ ਆਹ ਕੁਛ ਹੁੰਦਾ ਹੋਇਆ।
ਇਹਦੇ ਵਿੱਚ ਇੱਕ ਨੌਜਵਾਨ ਜਿਸ ਦਾ ਨਾਂ ਗੁਰਦਾਸ ਸਿੰਘ son of Balaur Singh ਸੀ, ਫਤਿਹ ਛੰਨਾ ਦਾ ਸੀਗਾ। ਇਸ ਨੇ 27 ਤਰੀਕ ਨੂੰ ਦਵਾਈ ਪੀ ਲਈ ਸੀ, ਜਿਸ ਕਰਕੇ 28 ਤਰੀਕ ਨੂੰ ਇਹਦੀ ਮੌਤ ਹੋਣ ਉਪਰੰਤ 29 ਤਰੀਕ ਨੂੰ ਥਾਣਾ ਧਨੌਲਾ ਵਿਖੇ 98 ਨੰਬਰ ਮੁਕੱਦਮਾ ਅਧੀਨ ਧਾਰਾ 108, 351 3 ਤੇ 3/5 BNS ਦੇ ਅਧੀਨ ਦਰਜ ਕੀਤਾ ਗਿਆ ਹੈ। ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਹ ਮੁਕੱਦਮਾ ਉਸ ਦੀ ਇੱਕ ਪਤਨੀ ਨਵਦੀਪ ਕੌਰ ਉਰਫ ਨਵੀ ਅਤੇ ਉਸ ਦੀ ਸੱਸ ਦਲਜੀਤ ਕੌਰ ਪਤਨੀ ਲక్ష్ਮਣ ਸਿੰਘ ਦੇ ਬਰਖਲਾਫ ਦਰਜ ਹੋਇਆ ਹੈ। ਇਹਨਾਂ ਨੂੰ ਫੜਨ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ। ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦੀ ਤਕਮੀਲ ਪੂਰੀ ਕੀਤੀ ਜਾਊਗੀ। ਅੱਜ ਵੀ ਇਸ ਵਿੱਚ ਰੇਡ ਕੀਤਾ ਗਿਆ। ਹਾਂ, ਮ੍ਰਿਤਕ ਮਰਨ ਤੋਂ ਪਹਿਲਾਂ, ਦਵਾਈ ਪੀਣ ਤੋਂ ਪਹਿਲਾਂ ਇਸ ਨੇ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਜਿਸ ਵੀਡੀਓ ਦੇ ਆਧਾਰ ਤੇ ਹੀ ਇਹ ਮੁਕੱਦਮਾ ਉਹਦੇ ਮੁੰਡੇ ਦੇ ਪਿਓ ਤੇ ਬਿਆਨ ਤੇ ਦਰਜ ਹੋਇਆ ਹੈ।